ਡੀਆਈਜੀ ਰੋਪੜ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਮੰਡੀ ਗੋਬਿੰਦਗੜ੍ਹ ਵਿਖੇ ਸੰਬੋਧਨ ਕੀਤਾ ਹੈ, ਉਹਨਾਂ ਨੇ ਕਿਹਾ ਕਿ ਵੀਹ ਤੋਂ ਬਾਈ ਸਾਲ ਦੇ ਜਿਹੜੇ ਬੱਚੇ ਹੈ, ਉਹ ਜ਼ਿਆਦਾ ਡਰੱਗਜ਼ ਯੂਜ਼ ਕਰਦੇ ਆ। ਉਹਨਾਂ ਦੇ ਮਾਤਾ ਪਿਤਾ ਨੂੰ ਕਿਹਾ ਵੀ ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਉਹਨਾਂ ਨੂੰ ਨਸ਼ਿਆਂ ਤੋਂ ਜਿਹੜਾ ਬਚਾਇਆ ਜਾਵੇ, ਉਹਨਾਂ ਦੀ ਸੁਸਾਇਟੀ ਉਹ ਬਦਲੀ ਜਾਵੇ ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਵੱਲ ਧਿਆਨ ਦੇਣ ਵੀ ਉਹ ਕੀ ਪੜ੍ਹਦੇ ਨੇ ਜਾਂ ਪੜ੍ਹਨ ਵੇਲੇ ਛੁੱਟੀ ਤੋਂ ਬਾਅਦ ਕਿਹੋ ਜਿਹੀ ਸੰਗਤ ਦੇ ਵਿੱਚ ਰਹਿੰਦੇ ਨੇ, ਕਿਉਂਕਿ ਆਪਾਂ ਫੀਸ ਭਰੇ ਆਉਣੇ ਬੱਚਿਆਂ ਦੀ ਤੇ ਆਪਾਂ ਜ਼ਿਆਦਾ ਖਿਆਲ ਨਹੀਂ ਕਰਦੇ। ਹਰ ਬੰਦਾ ਆਪਣੇ ਕੰਮ ਦੇ ਵਿੱਚ ਰੁੱਝਿਆ ਹੁੰਦਾ। ਇਹ 'ਚ ਕੋਈ ਦੋ ਰਾਏ ਨਹੀਂ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ। ਦੂਸਰਾ ਕਿਹਾ ਉਹਨਾਂ ਨੇ ਕਿ ਜੋ ਕੈਮਿਸਟ ਹੈ ਦਵਾਈਆਂ ਵਾਲੇ, ਉਹ ਡਾਕਟਰ ਦੀ ਪਰਚੀ ਤੋਂ ਬਿਨਾਂ ਮੈਡੀਸਨ ਨਾ ਦੇਣ ਤੇ ਖਾਸ ਕਰਕੇ ਪਰਚੀ ਤੋਂ ਬਿਨਾਂ ਜਿਹੜੀਆਂ ਸਰਿੰਜਾਂ ਨਾ ਦੇਣ, ਕਿਉਂ ਸਰਿੰਜਾਂ ਨਾਲ ਉਹ ਟੀਕਾ ਲਾਉਂਦੇ ਆ ਨਾ ਬੱਚੇ ਜਾਂ ਜੋ ਨਸ਼ਾ ਕਰਦਾ ਹੈ। ਤੇ ਸਭ ਤੋਂ ਵੱਡੀ ਗੱਲ, ਹਰਚਰਨ ਸਿੰਘ ਭੁੱਲਰ ਜੋ ਡੀਜੀਪੀ ਮਹਿਲ ਸਿੰਘ ਭੁੱਲਰ ਦੇ ਬੇਟੇ ਹੈ, ਬੜਾ ਦਬੰਗ ਅਫਸਰ ਹੈ, ਸਾਡੇ ਇੱਥੇ ਬਠਿੰਡੇ ਵੀ ਰਹਿ ਕੇ ਗਏ ਹੈ, ਕਹਿਣੀ ਤੇ ਕਥਨੀ ਦਾ ਪੂਰਾ ਹੈ ਸਰਦਾਰ ਭੁੱਲਰ। ਉਹਨੇ ਕਿਹਾ ਵੀ ਜੇ ਜਿਹੜਾ ਵੀ ਸਾਡਾ ਪੁਲਿਸ ਅਫਸਰ ਨਸ਼ਾ ਤਸਕਰ ਨਾਲ ਜੇ ਮਿਲੀ ਭੁਗਤ ਹੋਈ, ਨਸ਼ਾ ਵਿਕਾਉਂਦਾ ਹੋਇਆ ਉਹਦੀ ਮਿਲੀ ਭੁਗਤ ਹੋਈ ਜਾਂ ਜਾਣਕਾਰੀ ਨੂੰ ਲੀਕ ਕਰਦਾ ਹੈ, ਤਾਂ ਉਹਦੇ ਤੇ ਮੁਕੱਦਮਾ ਦਰਜ ਕੀਤਾ ਜਾਊਗਾ ਤੇ ਉਹਨੂੰ ਡਿਸਮਿਸ ਕੀਤਾ ਜਾਊਗਾ। ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇੱਥੋਂ ਜਿਹੜੇ ਧੰਦਾ ਕਰਦੇ ਆ ਮਹਿਕਮੇ ਦੇ ਵਿੱਚ ਦੋ ਚਾਰ ਪਰਸੈਂਟ ਕਾਲੀਆਂ ਭੇਡਾਂ ਹੈ, ਉਹ ਮਹਿਕਮੇ ਨੂੰ ਬਦਨਾਮ ਕਰਦੀਆਂ। ਨਹੀਂ, ਇਸ ਮਹਿਕਮੇ ਬਿਨਾਂ, ਪੁਲਿਸ ਬਿਨਾਂ ਬੰਦੇ ਦਾ ਕੋਈ ਗੁਜ਼ਾਰਾ ਨਹੀਂ। ਜੇ ਪੁਲਿਸ ਨਾ ਹੋਵੇ ਤਾਂ ਆਪਾਂ ਨੂੰ ਜਿਹੜਾ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋ ਜੇ। ਇਹਦੇ ਵਿੱਚ ਚੰਗੇ ਬੰਦਿਆਂ ਬੰਦਿਆਂ ਦੀ ਛਵੀ ਖਰਾਬ ਕਰ ਦਿੰਦੇ ਆ, ਵਿੱਚ ਕਰਪਸ਼ਨ ਕਰਦੇ ਆ, ਮਿਲੇ ਹੋਏ ਨੇ ਤਸਕਰਾਂ ਦੇ ਨਾਲ, ਤੇ ਜਦੋਂ ਰੇਡ ਵੱਜਦੀ ਹੈ ਫਿਰ ਉਹਨਾਂ ਨੂੰ ਜਾਣਕਾਰੀ ਦੇ ਦਿੰਦੇ ਵੀ ਆਪਣਾ ਸਮਾਨ ਇੱਧਰ ਉੱਧਰ ਧਰ ਦਿਓ। ਤਾਂ ਉਹ ਕਹਿੰਦੇ ਵੀ ਜੇ ਭੁੱਲਰ ਸਾਹਿਬ ਕਹਿੰਦੇ ਪਤਾ ਲੱਗ ਗਿਆ ਤਾਂ ਉਹਨੂੰ ਨੌਕਰੀ ਤੋਂ ਜਿਹੜਾ ਬਾਹਰ ਕੱਢਾਂਗੇ। ਦੂਸਰਾ ਉਹਨਾਂ ਨੇ ਵੱਡਾ ਪੁਆਇੰਟ ਕਿਹਾ ਹੈ ਕਿ ਜੋ ਤਸਕਰ ਕੰਮ ਕਰਦੇ ਆ, ਉਹ ਕੰਮ ਛੱਡ ਦੇਣ ਤੇ ਜੇ ਫੜੇ ਗਏ ਤਾਂ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਉਹ ਵੀ ਫਰੀਜ਼ ਹੋਣਗੀਆਂ, ਉਹ ਵੀ ਪਲੱਜ ਹੋਣਗੀਆਂ ਤੇ ਘਰ ਹੈ ਜਿਹੜੇ ਕਹਿੰਦਾ ਉਹ ਤੋੜੇ ਜਾਣਗੇ। ਉਹ ਤਾਂ ਸਰਕਾਰ ਤੋੜੀ ਤੋੜ ਹੀ ਰਹੀ ਹੈ। ਸਰਕਾਰ ਦਾ ਜਿਹੜਾ ਹੈਗਾ ਨਿਯਮ ਹੈ, ਆਰਡਰ ਹੈ, ਉਹਦੀ ਪਾਲਣਾ ਕਰ ਰਹੀ ਹੈ ਪੁਲਿਸ ਪੁਲਿਸ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤਸਕਰ ਆ ਜਿਹੜੇ ਉਹ ਆਪਣਾ ਕੰਮ ਛੱਡ ਦੇਣ ਤੇ ਜਿਹੜਾ ਸਪਲਾਇਰ ਵਾਲਾ ਧੰਦਾ ਹੈ ਉਹ ਬੰਦ ਕਰ ਦੇਣ। ਹੁਣ ਸਭ ਤੋਂ ਵੱਡੀ ਗੱਲ ਭੁੱਲਰ ਸਾਹਿਬ ਇੱਥੇ ਆਉਂਦੀ ਹੈ ਕਿ ਥਾਣਿਆਂ ਦੇ ਵਿੱਚ ਜਿਹੜਾ ਨਸ਼ਾ ਫੜਿਆ ਜਾਂਦਾ ਉਹ ਫੜ ਕੇ ਉਹਨਾਂ ਤੇ ਘੱਟ ਨਸ਼ਾ ਪਾਇਆ ਜਾਂਦਾ ਹੈ ਤੇ ਵਿੱਚ ਇੱਕ ਦੋ ਮੁਨਸ਼ੀਆਂ ਦੇ ਨਾਮ ਵੀ ਆਉਂਦੇ ਆ ਕਿ ਉਹ ਭਾਈ ਆਪਣੇ ਬੰਦਿਆਂ ਨੂੰ ਦੇ ਕੇ ਅੱਗੇ ਵਿਕਾਉਂਦੇ ਨਾ। ਇਹ ਸੱਚਾਈ ਹੈ। ਲੱਗੇ ਹੋਏ ਹੈ ਵੀ ਉਹ ਰਿਕਾਰਡ 'ਚ ਆ ਜਾਣ, ਰਿਕਾਰਡਿੰਗ 'ਚ ਨਹੀਂ, ਰਿਕਾਰਡ 'ਚ ਆ ਜਾਣ, ਤਾਂ ਫਿਰ ਪੱਕੀ ਜਾਣਕਾਰੀ ਦੇਈਦੀ ਹੁੰਦੀ ਹੈ, ਫਿਰ ਉਹਦੇ ਨਾਲ ਬੰਦਾ ਜਿਹੜਾ ਡਿਸਮਿਸ ਹੋ ਜਾਂਦਾ। ਹੁਣ ਕਰਪਸ਼ਨ ਦੇ ਵਿੱਚ ਲਾ ਕੇ ਕੋਈ ਬੰਦੇ ਨਸ਼ਿਆਂ ਦਾ ਨਸ਼ਿਆਂ ਵਾਲਿਆਂ ਨਾਲ ਮਿਲੇ ਹੋਏ ਹੈ। ਜਿੱਥੇ ਮੰਨ ਲਓ ਚੋਰੀਆਂ ਜ਼ਿਆਦਾ ਹੁੰਦੀਆਂ, ਨਸ਼ਾ ਜ਼ਿਆਦਾ ਵਿਕਦਾ, ਜਿੱਥੇ ਚੋਰੀਆਂ ਜ਼ਿਆਦਾ ਹੁੰਦੀਆਂ, ਇਹ ਸਮਝ ਲਓ ਵੀ ਉੱਥੋਂ ਦਾ ਐਸਐਚਓ ਮਿਲਿਆ ਹੋਇਆ। ਕੋਈ ਚੋਰੀ ਜਿਹੜਾ ਨਸ਼ਾ ਕਰਦਾ ਉਹ ਚੋਰੀ ਕਰੂਗਾ, ਉੱਥੋਂ ਦਾ ਐਸਐਚਓ ਮਿਲਿਆ ਹੋਇਆ। ਜਿੱਥੇ ਚੋਰੀਆਂ ਜ਼ਿਆਦਾ ਹੁੰਦੀਆਂ, ਇਹ ਪੱਕੀ ਰਿਪੋਰਟ ਹੈ, ਪੱਕੀ ਜਾਣਕਾਰੀ ਹੈ। ਔਰ ਇਹਦੇ ਨਾਲ ਇਹ ਵੀ ਹੈ ਵੀ ਜਿੱਥੇ ਜ਼ਿਆਦਾ ਚੋਰੀਆਂ ਹੁੰਦੀਆਂ ਉੱਥੇ ਨਸ਼ੇੜੀ ਜ਼ਿਆਦਾ ਹੋਣਗੇ, ਇਹ ਵੀ ਪੱਕੀ ਰਿਪੋਰਟ। ਤੇ ਨਸ਼ੇ ਦੀ ਲਤ ਕਰਕੇ ਲੱਤ ਲੱਗੀ ਹੁੰਦੀ ਹੈ, ਉਹ ਫਿਰ ਸਮਾਨ ਚੋਰੀ ਕਰਦੇ ਹੈ ਤੇ ਫਿਰ ਉਹ ਜਿਹੜਾ ਚਿੱਟਾ ਜਾਂ ਕੋਈ ਨਸ਼ਾ ਆਪਦਾ ਲੈ ਕੇ ਆਉਂਦੇ ਆ। ਤਾਂ ਬਹੁਤ ਵਧੀਆ ਉਪਰਾਲਾ ਹੈ ਹਰਚਰਨ ਸਿੰਘ ਭੁੱਲਰ ਜੀ, ਡੀਆਈ ਸਾਹਿਬ ਰੋਪੜ ਰੇਂਜ ਦੇ ਆ, ਜਿਹੜੇ ਬਠਿੰਡੇ ਵੀ ਰਹਿ ਕੇ ਗਏ ਆ। ਜੇ ਇਸ ਤਰ੍ਹਾਂ ਸਾਡੇ ਅਫਸਰ ਕਰਦੇ ਰਹਿਣ ਮਨੋਂ ਤਨੋਂ ਦਿਲ ਤੋਂ, ਤਾਂ ਨਸ਼ਾ ਜਿਹੜਾ ਹੈਗਾ ਬੰਦ ਹੋ ਸਕਦਾ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਰੇਕ ਮਹਿਕਮੇ 'ਚ, ਚਾਹੇ ਸਿਵਲ ਦਾ, ਕੋਈ ਵੀ ਮਹਿਕਮਾ ਹੈ, ਉਹ 'ਚ ਦੋ ਚਾਰ ਪਰਸੈਂਟ ਕਾਲੀਆਂ ਭੇਡਾਂ ਹੁੰਦੀਆਂ ਤੇ ਉਹ ਸਾਰਾ ਮਹਿਕਮਾ ਬਦਨਾਮ ਹੋ ਜਾਂਦਾ। ਸੋ ਆਓ ਆਪਾਂ ਹੰਭਲਾ ਮਾਰੀਏ, ਜਿਹੜਾ ਨਸ਼ਾ ਉਹਦੀ ਰੋਕਥਾਮ ਕਰਾਈਏ। ਜਿਹੜਾ ਹੁਣ ਨਸ਼ਾ ਕਰਦਾ ਉਹਨੂੰ ਗੱਲ ਕੌੜੀ ਲੱਗਦੀ ਹੈ ਜ਼ਰੂਰ, ਪਰ ਉਹਦਾ ਜੀਵਨ ਹੈ ਜਿਹੜਾ ਬਦਲ ਜਾਂਦਾ। ਨਸ਼ਿਆਂ ਦੇ ਨਾਲ ਬਹੁਤ ਘਰ ਪੱਟੇ ਗਏ। ਤੇ ਦੂਸਰਾ ਜਿਹੜਾ ਹੈਗਾ ਕਰਪਸ਼ਨ ਹੈ, ਜੋ ਬੰਦਾ ਦੋ ਨੰਬਰ ਦਾ ਧੰਦਾ ਕਰਦਾ ਜਾਂ ਕਰਾਉਂਦਾ ਤਾਂ ਉੱਥੇ ਜਿਹੜੀ ਰਿਸ਼ਵਤ ਦਾ ਬੋਲਬਾਲਾ ਹੁੰਦਾ। ਹੁਣ ਵਿੱਚ ਅਫਸਰ ਲੱਗੇ ਹੋਏ ਹੈ ਕਿ ਪੈਸੇ ਇਕੱਠੇ ਕਰੋ ਬਸ, ਟਾਈਮ ਹੁੰਦਾ ਕਹਿੰਦੇ ਦੋ ਰੁਪਈਏ ਇਕੱਠੇ ਕਰਨ ਦਾ, ਦੱਸਾਂਗੇ ਕਿਹੜੇ ਕਹਿੰਦੇ ਉਹ ਵੀ ਇੱਥੇ ਰਹਿ ਕੇ ਗਏ ਆ ਬਦਲ ਤੇ।
ਅਹੁਦਿਆਂ ਤੋਂ ਬਦਲ ਕੇ ਹੁਣ ਉਹ ਖੁੱਡੇ ਲਾਈਨ ਲਾਏ ਵੇ ਨਾ, ਤੱਥਾਂ ਦੇ ਆਧਾਰ ਤੇ ਜਾਣਕਾਰੀ ਦੇਵਾਂਗੇ ਤੁਹਾਨੂੰ। ਸੋ ਇਸ ਕਰਕੇ ਜਿਹੜੀ ਹੈਗੀ ਪੁਲਿਸ ਦੇ ਵਿੱਚ ਚੰਗੇ ਅਫਸਰ ਆ, ਉਹਨਾਂ ਦਾ ਸਾਥ ਦਿਓ। ਕਾਂਸਟੇਬਲ ਵੀ ਇਮਾਨਦਾਰ ਨਾ, ਹੌਲਦਾਰ ਸਾਹਿਬ ਆ ਸਾਡੇ ਇਮਾਨਦਾਰ ਨਾ, ਏਐਸਆਈ ਬਹੁਤ ਇਮਾਨਦਾਰ ਪਏ ਹੈ, ਸਬ ਇੰਸਪੈਕਟਰ, ਇੰਸਪੈਕਟਰ, ਡੀਐਸਪੀ ਸਾਹਿਬ ਬੜੇ ਇਮਾਨਦਾਰ ਅਫਸਰ ਪਏ ਆ, ਜਿਨ੍ਹਾਂ ਦੇ ਮਤਲਬ ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਯਾਰ ਇਮਾਨਦਾਰ ਬੰਦਾ ਹੈ। ਗੱਲਾਂ ਕਰਨਾ ਨਹੀਂ ਪਤਾ ਲੱਗਦਾ ਹੁੰਦਾ। ਚਿਹਰਾ ਇੱਕ ਉਹ ਰੂਹ ਦੀ ਖੁਰਾਕ ਹੈ ਕਿ ਜਿੱਥੋਂ ਬੰਦੇ ਨੂੰ ਪਹਿਚਾਣਿਆ ਜਾਂਦਾ ਹੁੰਦਾ, ਜੇ ਆਪਾਂ ਵਾਚ ਕਰੀਏ ਗੱਲ ਨੂੰ। ਸੋ ਇਸ ਕਰਕੇ ਜਿਹੜਾ ਹੈਗਾ ਸਰਕਾਰ ਦਾ ਚੰਗਾ ਉਪਰਾਲਾ ਹੈ, ਇਹ ਮੁਹਿੰਮ ਨੂੰ ਠੁੱਸ ਨਾ ਕਰ ਦੇਵੋ। ਤੇ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਭਾਈ ਅੱਗੇ ਆ ਕੇ ਕਰਪਸ਼ਨ, ਜਿਹਨੂੰ ਰਿਸ਼ਵਤ ਕਹਿੰਦੇ ਆ ਪੰਜਾਬੀ 'ਚ ਆਪਾਂ, ਭ੍ਰਿਸ਼ਟਾਚਾਰ ਦਾ ਅੱਡਾ, ਔਰ ਦੂਸਰਾ ਨਸ਼ਿਆਂ ਦਾ ਜਿਹੜਾ ਅੱਡਾ, ਉਹਨੂੰ ਬੰਦ ਕਰਾਈਏ। ਜੇ ਤੁਸੀਂ ਹੰਭਲਾ ਮਾਰੋਗੇ ਤਾਂ ਜਾ ਕੇ ਇਹ ਬੰਦ ਹੋਊਗਾ। ਸਭ ਤੋਂ ਵੱਡੀ ਗੱਲ ਪਬਲਿਕ ਦੀ ਹੈ। ਜੇ ਪਬਲਿਕ ਇੱਕ ਬਦਲਾਅ ਲਿਆ ਸਕਦੀ ਹੈ, ਪਬਲਿਕ ਪਬਲਿਕ ਇੱਕ ਇਹੋ ਜਿਹੇ ਬੰਦਿਆਂ ਨੂੰ ਐਮਐਲਏ ਬਣਾਤਾ ਜਿਹੜੇ ਕਿ ਜ਼ਿੰਦਗੀ 'ਚ ਬਣ ਨਹੀਂ ਸਕਦੇ ਸੀ, ਤੇ ਪਬਲਿਕ ਫਿਰ ਕੋਈ ਕੀ ਹੋਰ ਵੀ ਕੁਝ ਬਹੁਤ ਕੁਝ ਕਰ ਸਕਦੀ ਹੈ। ਪਬਲਿਕ ਹੜ੍ਹ ਲਿਆ ਸਕਦੀ ਹੈ ਵੀ ਯਾਰ ਇੱਥੇ ਚਿੱਟਾ ਵੇਚਦੇ ਆ ਜਾਂ ਇੱਥੇ ਕਰਪਸ਼ਨ ਹੈਗੀ। ਪਰ ਸਾਡੇ ਲੋਕ ਆ ਜਿਹੜੇ ਖਾਸ ਕਰਕੇ ਉਦੋਂ ਗੱਲ ਕਰਦੇ ਜਦੋਂ ਬਦਲੀ ਹੋ ਜੇ। ਉਹ ਮੈਥੋਂ ਵੀ ਲੈ ਗਿਆ ਸੀ ਯਾਰ, ਮੇਰੇ ਨਾਲ ਵੀ ਐਂ ਹੋ ਗਿਆ, ਮੇਰੇ ਨਾਲ ਵੀ ਐਂ ਹੋ ਗਿਆ। ਠੋਕ ਕੇ ਗੱਲ ਕਰਿਆ ਕਰੋ, ਐਂ ਤੁਹਾਨੂੰ ਕੋਈ ਪਰਚਾ ਕੌਣ ਦੇ ਦੂਗਾ, ਕੋਈ ਕੁਛ ਨਹੀਂ ਕਹਿੰਦਾ। ਐਂ ਤਾਂ ਫਿਰ ਘਰੇ ਜੀਣਾ ਹਰਾਮ ਕਰ ਦੇਵੇ ਬੰਦਾ ਜੇ ਇੱਕ ਬੰਦੇ ਤੇ ਤਾਕਤ ਹੋਵੇ। ਪਰ ਤੁਸੀਂ ਸੱਚੇ ਹੋਵੋ, ਸੱਚਾਈ ਪੇਸ਼ ਕਰਦੇ ਹੋਵੋ, ਤਾਂ ਜਿਹੜਾ ਵੀ ਕੋਈ ਬੰਦਾ ਇਹੋ ਜਿਹਾ ਅਫਸਰ ਹੈਗਾ ਤਾਂ ਉਹਨੂੰ ਨੰਗਾ ਕਰੋ। ਇਹ ਨਹੀਂ ਹੁੰਦਾ ਵੀ ਜਦੋਂ ਉਹਦੀ ਬਦਲੀ ਹੋ ਜੇ ਤੇ ਫਿਰ ਆਪਾਂ ਰੌਲਾ ਪਾਈ ਜਾਂਦੇ ਰਹਿੰਦੇ ਆ। ਸੋ ਉਮੀਦ ਕਰਦੇ ਹਾਂ ਕਿ ਸਾਡੇ ਜਿਹੜੀ ਡੀਆਈਜੀ ਸਾਹਿਬ ਹਰਚਰਨ ਸਿੰਘ ਭੁੱਲਰ ਨੇ ਗੱਲ ਕਹੀ ਹੈ, ਉਹ ਤੇ ਸਾਡੀ ਪੁਲਿਸ ਆ ਜਿਹੜੀ ਉਹ ਖਰਾ ਉਤਰੇਗੀ ਤੇ ਸਾਡੀ ਜਿਹੜੀ ਪਬਲਿਕ ਹੈ ਉਹ ਵੀ ਸਾਥ ਦੇਵੇਗੀ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।